ਦਲੇਰ ਸਾਹਿਬ ਸੇ ਦਾ ਇੰਨਾ ਫਿਕਰਾ ਜੀ ਸਾਹਿਬ ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਬਹਿਸ ਹੋਣੀ ਹੈ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ ਤੇ ਮੋਰਚਾ ਹੁਣ ਸਿੱਖਣਾ ਤੀ ਹੈ ਜੇ ਆਪਾਂ ਅਗਲੇ 2-4 ਦਿਨਾਂ ਦੇ ਵਿੱਚ ਵੱਡਾ ਇਕੱਠ ਦਿਖਾ ਦਈਏ ਨਾ ਇੱਥੇ ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ ਹੈ ਜੇ ਇਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਿਆ ਪਾ ਜਿੱਤਿਆ ਜਤਾਇਆ ਮੋਰਚਾ ਹਾਰ ਜਾਣਾ ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਆ ਪੰਜਾਬੀਆਂ ਦੇ ਵੈਸੂ ਜੀ ਕਾ ਖਾਲਸਾ ਵਾ ਵਾ ਸ੍ਰੀ ਵੈਸੂ ਜੀ ਕੀ ਫਤਿਹ ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤੇ ਬੈਠੇ ਨੇ ਜਿਹਦਾ ਅੱਜ 23ਵਾਂ ਦਿਨ ਹੈ ਜਦੋਂ ਸਰਕਾਰ ਵੇ ਸਾਰੇ ਰਸਤੇ ਬੰਦ ਕਰਤੇ ਗੱਲਬਾਤ ਦੇ ਸਾਈਡ ਹੀ ਬਦਲਤੇ ਵੀ ਕਿਸਾਨਾਂ ਨਾਲ ਗੱਲ ਕਰਨੀ ਨਹੀਂ ਤਾਂ ਜਿਹੜੇ ਤੇ ਸਾਡੇ ਤੇ ਕਿਸਾਨਾਂ ਤੇ ਬਹੁਤ ਸਵਾਲ ਲੋਕਾਂ ਦਾ ਸੀ ਵੀ ਤੁਹਾਡੀ ਮਾੜੀ ਜੀ ਮੰਗ ਹੁੰਦੀ ਹੈ ਤੁਸੀਂ ਰੋਡ ਰੋਕ ਦਿੰਦੇ ਨੇ ਲੋਕਾਂ ਨੂੰ ਤਕਲੀਫਾਂ ਆਉਂਦੀਆਂ ਨੇ ਜਾਂ ਤੁਸੀਂ ਟ੍ਰੇਨਾਂ ਤੇ ਬਹਿ ਜਾਂਦੇ ਹੋ ਜਾਂ ਤੁਸੀਂ ਘਰੋਂ ਕਰ ਲੈਂਦੇ ਹੋ ਪ੍ਰਾਉ ਹੋਣ ਜਿਹੜਾ ਡੱਲੇਵਾਲ ਸਾਹਿਬ ਨੇ ਨਾ ਕੋਈ ਘਰਾਉ ਕੀਤਾ ਨਾ ਕੋਈ ਰੋਡ ਤੇ ਗਏ ਨੇ ਨਾ ਕਿਸੇ ਅਫਸਰ ਦਾ ਘਰਾਉ ਕੀਤਾ ਸਿਰਫ ਆਪ ਦੀਆਂ ਮੰਗਾਂ ਜਿਹੜੀਆਂ ਅਧੂਰੀਆਂ ਛੱਡ ਕੇ ਆਈ ਸੀ ਉਹਨੂੰ ਲਾਗੂ ਕਰਵਾਉਣ ਵਾਸਤੇ ਮਰ ਵਰਤੇ ਬੈਠੇ ਨੇ ਤਾਂ ਹਾਲਾਤ ਰੋਜ਼ ਜਿਉਂ-ਜੋ ਉਹਨਾਂ ਦੀ ਸਿਹਤ ਢਿੱਲੀ ਹੁੰਦੀ ਜਾ ਰਹੀ ਹੈ ਤੇ ਸਰਕਾਰ ਹਰਕਤ ਚ ਆਉਂਦੀ ਜਾ ਰਹੀ ਹੈ ਜਿਹੜੇ ਸਾਈਡ ਤੋਂ ਹਰਿਆਣੇ ਵਾਲੇ ਪਾਸਿਓ ਆਪਣੇ ਜਿਹੜੀ ਸਿਕਿਉਰਿਟੀ ਵਧਾਉਣੀ ਪੰਜਾਬ ਸਰਕਾਰ ਹਰਕਤਾਂ 'ਚ ਆ ਕੇ ਅਫਸਰਾਂ ਨੂੰ ਅਧਿਕਾਰੀਆਂ ਨੂੰ ਇੱਥੇ ਭੇਜਣਾ ਸ੍ਰੀਮਕੋਟ ਦੇ ਵਿੱਚ ਚਰਚਾ ਕਰਾਉਣੀ ਇਹ ਸਾਰਾ ਕੁਝ ਆਪਾਂ ਨੂੰ ਦਿਖ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੇਲੇ ਵੀ ਸਰਕਾਰ ਆਪਣੇ ਤੇ ਹਮਲਾ ਕਰ ਸਕਦੀ ਹੈ ਇਹ ਸਾਰੀ ਸਥਿਤੀ ਨੂੰ ਭਾਫਦੇ ਹੋਏ ਸਮੁੱਚੇ ਕਿਸਾਨਾਂ ਨੂੰ ਅਪੀਲ ਹੈ ਮਜ਼ਦੂਰਾਂ ਨੂੰ ਮਜ਼ਦਮਾਂ ਨੂੰ ਦੁਕਾਨਦਾਰਾਂ ਨੂੰ ਤੇ ਜਿਹੜੀ ਮੰਗ ਹੈ ਕੱਲੇ ਕਿਸਾਨਾਂ ਨੂੰ ਪਾਵਾ ਠੀਕ ਹੈ ਲੜ ਰਹੇ ਆ ਲੋਕਾਂ ਦੀ ਮੰਗ ਹੈ ਤਾਂ ਮੇਰੀ ਪੀਲ ਹੈ ਕਿ ਜਿਹੜੇ ਸਵਾਲ ਆਪਾਂ ਕਰਦੇ ਹੁੰਦੇ ਸੀ ਬਈ ਲੀਡਰ ਆਏ ਹੋ ਜਾਂਦੇ ਨੇ ਲੀਡਰਾਂ ਤੇ ਵਿਸ਼ਵਾਸ ਨਹੀਂ ਉਹ ਸਥਿਤੀਆਂ ਡੱਲੇ ਵੱਲ ਸਭ ਪਾਰ ਕਰ ਗਏ ਨੇ 22 23 ਦਿਨ ਥੋੜੇ ਨਹੀਂ ਹੁੰਦੇ ਉਹ ਸਥਿਤੀਆਂ ਪਾਰ ਕਰਕੇ ਕਹਿਣ ਦਾ ਮਤਲਬ ਕੋਈ ਉਹਦਾ ਚਿਹਰਾ ਚਮਕਾਉਣ ਲਈ ਨਹੀਂ ਬੈਠਾ ਕੋਈ ਉਹਦਾ ਲਾਹਾ ਨਹੀਂ ਲੈਣ ਬੈਠਾ ਆਪਦੇ ਪਰਿਵਾਰ ਨਾਲੋਂ ਨਾਤਾ ਤੋੜ ਕੇ ਸਮੁੱਚੇ ਭਾਰਤ ਨੂੰ ਆਪ ਦਾ ਪਰਿਵਾਰ ਬਣਾ ਕੇ ਬੈਠਾ ਹੈ ਤਾਂ ਉਹਦੇ ਵਿੱਚੋਂ ਜਿਹੜੀਆਂ ਹੁਣ ਮੀਟਿੰਗਾਂ ਹੋਣੀਆਂ ਅਧਿਕਾਰੀਆਂ ਨੇ ਰਾਤ ਨੂੰ 8 ਵਜੇ ਖਨੌਰੀ ਬਾਰਡਰ ਤੇ ਆਉਣਾ ਫੋਰਸ ਲੈ ਕੇ ਆਉਣਾ ਡਾਕਟਰਾਂ ਦੀ ਟੀਮ ਚ ਵਾਅਦਾ ਕਰਨਾ ਤਾਂ ਇਹਦੀ ਅੰਦਰੋਂ ਭਮਾ ਉੱਤੋਂ ਗੱਲਬਾਤ ਲੱਗ ਰਹੀ ਆ ਅੰਦਰੋਂ ਚੱਕਣ ਵਾਲੀ ਜਿਹੜੀ ਤਿਆਰੀ ਹੈ ਕਿਸੇ ਵੇਲੇ ਵੀ ਆਪਾਂ ਜਿੱਤਿਆ ਇਹ ਮੋਰਚਾ ਸਾਰਨਾ ਦੇਗੇ ਪੀਲ ਹੈ ਕਿ ਅਸੀਂ 12500 ਪਿੰਡ ਅਸੀਂ ਪੰਜਾਬੀ ਕਹੋਣਿਆ ਇੱਕ ਇੱਕ ਟਰਾਲੀ ਦੀ ਮਗ ਕਰਿਆ ਸਾਰੇ ਪੰਜਾਬ ਦੇ ਵਿੱਚੋਂ ਇੱਕ ਟਰਾਲੀ 10 15 15 ਬੰਦੇ ਟਰਾਲੀ ਚ ਬਹਾ ਕੇ ਉਹਨਾਂ ਨੂੰ ਰਾਸਣ ਦੇ ਕੇ ਬਿਸਤਰੇ ਲੈ ਕੇ ਖਨੌਰੀ ਨੂੰ ਤੋੜ ਦਿਓ 12500 ਟਰਾਲੀ ਇੱਥੇ ਖੜੀ ਹੋਵੇ ਕੋਈ ਸਰਕਾਰ ਹਲਾ ਨਹੀਂ ਸਕਦੀ ਮੋਰਚਾ ਜਿੱਤ ਲਾਂਗੇ ਇਹ ਅਪੀਲ ਨੂੰ ਪ੍ਰਵਾਨ ਕਰਿਓ ਕਿ ਡੱਲੇਵਾਲ ਸਾਹਿਬ ਵੱਲੋਂ ਇਹੀ ਬੇਨਤੀ ਹੈ ਬਈ ਮੇਰੀ ਸੇਧ ਦਾ ਖਿਆਲ ਨਾ ਕਰੋ ਮੈਨੂੰ ਕਿਤੇ ਚੱਕ ਕੇ ਲੈ ਜੇ ਪੁਲਿਸ ਮੇਰੀ ਸਿਆਸੀ ਮੌਤ ਨਾ ਕਰ ਦਿਓ ਇਹ ਸਾਨੂੰ ਸਾਰਿਓ ਵਾਰ-ਵਾਰ ਕਹਿੰਦੇ ਨੇ ਵੀ ਪਹਿਰਾ ਜਿਹੜਾ ਸਖਤ ਕਰ ਦਿਓ ਕਿਸੇ ਵੇਲੇ ਦੀ ਸਰਕਾਰ ਜਿੱਧਰ ਦੀ ਹਮਲਾ ਕਰਦੀ ਹੈ ਤਾਂ ਉਹਦਾ ਟੱਕਰਾ ਕਰ ਲਈ ਆਪਾਂ ਤਿਆਰ ਕਰ ਗਏ ਇਹ ਮੇਰੀ ਪੀਲ ਨੂੰ ਪੰਜਾਬੀ ਉਹ ਪ੍ਰਬੰਧ ਕਰੋਗੇ ਘਰਾਂ ਚੋਂ ਉੱਠ ਕੇ ਸੜਕਾਂ ਤੇ ਆਈਏ ਸੜਕਾਂ ਤੇ ਆਪਾਂ ਜੇ ਖਨੌਰੀ ਆ ਜੰਨੇ ਆ ਫਿਰ ਤਾਕਤ ਨਹੀਂ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ ਮੇਰੇ ਨਾਲ ਸਾਰੀ ਜਿਹੜੀ ਟੀਮ ਹੈ ਲਖਸਤਾਣਾ ਵੀ ਬੈਠੇ ਨੇ ਰਾਜ ਖਾਲਸਾ ਵੀ ਬੈਠਾ ਤਾਂ ਹੋਰ ਵੀ ਸਾਡੇ ਜਿਹੜੇ ਨੌਜਵਾਨ ਜੁੜੇ ਨੇ ਦੇਖੋ ਇਹਨਾਂ ਤੇ ਵੀ ਬਹੁਤ ਚਰਚਾ ਹੁੰਦੀ ਹੈ ਇਹਨਾਂ ਨੇ ਸਾਰੀ ਸਥਿਤੀ ਨੂੰ ਪਾਫ ਕੇ ਟੈਂਟ ਲਾ ਲਏ ਇੱਥੇ ਟੈਂਟ ਲਾ ਕੇ ਪਹਿਰਾ ਦੇ ਰਹੇ ਨੇ ਸਾਡੇ ਕਿਸਾਨਾਂ ਨਾਲ ਫਰਜ ਪ੍ਰਭੂ ਆਪਣਾ ਬਣਦਾ ਜਿਹੜੇ ਅਸੀਂ ਕਹਿੰਦੇ ਆ ਵੀ ਸਾਡੀ ਖੇਤੀ ਲੁੱਟਣ ਨਹੀਂ ਦੇਣੀ ਸਾਡੀ ਖੇਤੀ ਦੀ ਰਾਖੀ ਲਈ ਇਹ ਨੌਜਵਾਨ ਅੱਜ ਡਟੇ ਹੋਏ ਨੇ ਇਹ ਸਵਾਲ ਜਾਂ ਸੁਣ ਕੇ ਵੀ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਮੇਰ ਧਰਨਿਆਂ ਤੇ ਮਜ਼ਹਾਰਾਂ ਤੇ ਬਜ਼ੁਰਗ ਦਿੰਦੇ ਆ ਨੌਜਵਾਨ ਨਹੀਂ ਦਿਸਦੇ ਅੱਜ ਪ੍ਰਭੂ ਬਜ਼ੁਰਗ ਤਾਂ ਰਜਾਈਆਂ ਤੇ ਬੈਠੇ ਆ ਨੌਜਵਾਨ ਇੱਥੇ ਬੈਠੇ ਨੇ ਆਪਾਂ ਆਈਏ ਜਿਨੇ ਆਪਾਂ ਕਰਜਾ ਚੜਾਇਆ ਸਾਡੇ ਨੌਜਵਾਨਾਂ ਨੇ ਤਾਂ ਚੜਾਇਆ ਨਹੀਂ ਲਿੰਟਾਂ ਤੇ ਗੂਠੇ ਤਾਂ ਅਸੀਂ ਲਾਏ ਨੇ ਬੈਂਕਾਂ ਤਾਂ ਜਮੀਨਾਂ ਕਹਿੰਦੇ ਅਸੀਂ ਕੀਤੀਆਂ ਇਹਨੂੰ ਲਾਉਣ ਲਈ ਫਿਰ ਇਹ ਲੜਨ ਆਪਾਂ ਆਈਏ ਜੇ ਆਪਾਂ ਤੋਂ ਕਰਦਾ ਚੜਾ ਤੈਨੂੰ ਲਾਈਏ ਮੇਰੀ ਅਪੀਲ ਹੈ 10 ਖਾਲਸਾ ਜੀ ਦੇ 2 ਮਿੰਟ ਤੇ ਬੋਲ ਸ਼ਬਦ ਵਾਹਿ ਵੀ ਬੋਲਦੂਗਾ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸੋ ਕਾਕਾ ਜੀ ਨੇ ਤੁਹਾਨੂੰ ਜਿਹੜੀ ਅਪੀਲ ਕੀਤੀ ਹੈ ਭਰਾਵੋ ਆਜੋ ਹੁਣ ਘਰਾਂ ਚ ਬੈਠਣ ਦਾ ਵੇਲਾ ਹੈ ਨਹੀਂ ਬਾਅਦ ਦੇ ਵਿੱਚ ਭੋਗਾਂ ਤੇ ਇਕੱਠ ਕਰਨਾ ਬਾਅਦ ਦੇ ਵਿੱਚ ਸਨਹਾਜਲੀਆਂ ਦੇਣੀਆਂ ਉਹਦਾ ਕੋਈ ਫਾਇਦਾ ਨਹੀਂ ਜਿਉਂਦੇ ਬੰਦੇ ਦਾ ਆਪਾਂ ਜਿੰਨਾ ਸਾਹ ਦੇ ਲਾਂਗੇ ਬਾਈ ਓਨੀ ਫਾਇਦਾ ਸੋ ਆਓ ਪ੍ਰਸ਼ਾਸਨ ਆਪਦੀਆਂ ਤਿਆਰੀਆਂ ਕਰੀ ਖੜਾ ਸੋ ਆਪਾਂ ਵੀ ਬਾਈ ਨੌਜਵਾਨਾਂ ਨੂੰ ਆ ਕੇ ਆਪਣੀਆਂ ਤਿਆਰੀਆਂ ਕਰੀਏ ਸੋ ਇਹਨਾਂ ਬਜ਼ੁਰਗਾਂ ਦਾ ਸਾਥ ਆਪਾਂ ਨੂੰ ਦੇਣਾ ਹੀ ਪੈਣਾ ਜੇ ਨਾ ਦਿੱਤਾ ਤੇ ਫਿਰ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਣਾ ਸੋ ਆਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਪਿੰਡਾਂ ਤੋਂ ਨਿਕਲ ਕੇ ਹੰਬੜਾ ਮਾਰੀਏ ਤੇ ਮੋਰਚਾ ਹੁਣ ਸਿੱਖਣਾਤੀ ਹੈ ਜੇ ਆਪਾਂ ਅਗਲੇ 2-4 ਦਿਨਾਂ ਦੇ ਵਿੱਚ ਵੱਡਾ ਇਕੱਠ ਦਿਖਾ ਦਈਏ ਨਾ ਇੱਥੇ ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ ਹੈ ਸੋ ਵੱਡੀ ਗਿਣਤੀ ਦੇ ਵਿੱਚ ਬਾਈ ਵੱਧ ਤੋਂ ਵੱਧ ਖਨੌਰੀ ਮੋਰਚੇ ਦੇ ਉੱਤੇ ਹਾਜ਼ਰੀਆਂ ਲੱਗੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੁਣ ਘਰਾਂ 'ਚ ਬੈਠੇ ਡੱਲੇਵਾਲ ਸਾਹਿਬ ਦੀ ਮੌਤ ਨੂੰ ਨਾੜੀਕੋ ਸੋਨੂ ਖਨੌਰੀ ੜੀਕਦਾ ਹੈ। ਹੁਣੀ ਇੱਥੇ ਅੱਧਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸੁਖਲਾ ਜੀ ਆ ਕੇ ਗਏ ਨੇ ਨਾਲ ਹੋਰ ਅਧਿਕਾਰੀ ਆ ਕੇ ਗਏ ਨੇ ਨਾਲ ਸੀਆਈਡੀ ਤੁਰੀ ਫਿਰਦੀ ਆ ਲਗਾਤਾਰ ਦਰਸਲ ਦੇ ਵਿੱਚ ਉਹ ਸਾਰਾ ਭੰਪ ਰਹੇ ਆ। ਵੀ ਕਿੰਨੀਆਂ ਕ ਤਿਆਰੀਆਂ ਨੇ ਉਹ ਜੋ ਸੁਪਰੀਮ ਕੋਰਟ ਆ ਜਿਵੇਂ ਕਾਕਾ ਸਿੰਘ ਕੋੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਵੀ ਤੁਹਾਨੂੰ ਘੇਰਨ ਦੀ ਤਿਆਰੀ ਹੈ ਤੇ ਇਥੋਂ ਚੱਕ ਕੇ ਲੈ ਜਾਣ ਦੀ ਵੀ ਤਿਆਰੀ ਹੈ ਤੁਹਾਨੂੰ ਇਹ ਕਾਲ ਦੱਸ ਰਣਾ ਆਪਾਂ ਜਿੱਤਿਆ ਹੋਇਆ ਮੋਰਚਾ ਇਹ ਮੋਰਚਾ ਜਿੱਤੀ ਬੈਠੇ ਆਪਾਂ ਜੇ ਇਥੋਂ ਡਲੇਰ ਸਾਹਿਬ ਨੂੰ ਚੱਕ ਕੇ ਲੈ ਗਿਆ ਆਪਾਂ ਜਿੱਤਿਆ ਜਤਾਇਆ ਮੋਰਚਾ ਹਾਰ ਜਾਣਾ ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਆ ਪੰਜਾਬੀਆਂ ਦੇ ਬਹੁਤ ਵੱਡੀ ਲਾਹਨਤ ਹੋਣੀ ਆ ਕਿ ਅਸੀਂ ਆਪਣੇ ਆਗੂ ਨੂੰ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕੀ ਸਾਡਾ ਸਾਡਾ ਫਰਜ ਬਣਦਾ ਬਿਲਕੁਲ ਕਾਕਾ ਸਿੰਘ ਨੇ ਕਿਹਾ ਕਿ ਲੋਕਾਂ ਦੇ ਸ਼ਿਕਵੇ ਸੀਗੇ ਵੀ ਲੀਡਰ ਲੋਕਾਂ ਨੂੰ ਅੱਗੇ ਕਰ ਦਿੰਦਾ ਲੀਡਰ ਪਿੱਛੇ ਰਹਿੰਦੇ ਹੁਣ ਥੋੜਾ ਲੀਡਰ ਬੈਠਾ ਹੁਣ ਤਾਂ ਉਹਦਾ ਕੋਈ ਮਕਸਦ ਨਹੀਂ ਰਹਿ ਗਿਆ ਜਿਹਦਾ ਪਤਾ ਨਹੀਂ ਪਲਦਾ ਨਹੀਂ ਪਤਾ ਵੀ ਕੀ ਵਾਪਰ ਜਾਣਾ ਮਗਰੋਂ ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਚੱਲ ਗਏ ਜੀ ਇੱਥੇ ਆ ਗਏ ਜੀ ਹੁਣ ਤੁਹਾਨੂੰ ਬੇਨਤੀ ਆ ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਤੋਂ ਨਿਕਲ ਆਵੇ 5 ਦਿਨ 4 ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ ਉਦੋਂ ਬਾਦ ਪਾਬਸ ਜਾਕਿ ਫਿਰ ਅਗਲੀਆਂ ਟਰਾਲੀਆਂ ਆਉਣ ਰਾਤ ਨੂੰ ਅਪੀਲ ਕਰਦੇ ਆ ਜਿੰਨੇ ਭਰਾ ਜਿੰਨੀਆਂ ਸਾਡੀਆਂ ਮਾਵਾਂ ਤੁਹਾਨੂੰ ਦਿਖਾਉਂਦੇ ਆ ਤੇ ਸਾਰੇ ਮਰਜੀ ਬਰੇ ਬੈਠੇ ਆ ਆਪਣਾਲਤ ਮੈਂ ਲੈ ਕੇ ਚੱਲਦਾ ਖੜੇ ਹੋ ਕੇ ਜਾ ਮੈਂ ਆ ਜੂ ਆ ਜੀ ਲੈ ਕੇ ਚੱਲਦੇ ਆ ਤੁਹਾਨੂੰ ਬੁਲੇ ਸਿੰਘ ਸਰਸਾ ਜਿਹੜੇ ਰਵੇਸ਼ਾ ਸਿੰਘੂ ਬਾਰਡਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਕੁਝ ਫੜਦੇ ਰਹੇ ਨੇ ਬੰਦੇ ਬੰਦੇ ਬਾਅਦ ਵਿੱਚ ਤਾਂ ਹੀ ਕੀ ਹਾਲ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਜਾਸਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਡੱਲਿਆ ਸਾਧ ਸੇਧ ਦਾ ਇੰਨਾ ਫਿਕਰ ਆ ਜਾਸਾ ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਬਹਿਸ ਹੋਣੀ ਆ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ ਪਾਰਲੀਮੈਂਟ ਦੇ ਵਿੱਚ ਉਹ ਮੰਗਾਂ ਜਿਹੜੀਆਂ ਸ਼ਾਸਨ ਚੱਲ ਰਿਹਾ ਮੰਨ ਜਾਣ ਤਾਂ ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈਗਾ ਵੱਡਾ ਦਿਲ ਦਿਖਾਉਣਾ ਚਾਹੀਦਾ ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ ਨਾ ਕਿ ਸਾਨੂੰ ਤੁਸੀਂ ਘੇਰਨ ਦੀ بجائے ਉੱਠਣ ਦੀ بجائے ਮਾਰਨ ਦੀ ਕੋਚਣ ਦੱਬਣ ਦੀ بجائے ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ ਪੁਰਜਾ ਪੁਰਜਾ ਕਟਮਰੇ ਕਾਹੂ ਨਾ ਛਾੜੇ ਖੇਤ ਅਸੀਂ ਹੁਣ ਆਪਣੇ ਖੇਤ ਨਹੀਂ ਛੱਡਣੇ ਸਾਡੇ ਖੇਤ ਖੋਣ ਨੂੰ ਆ ਗਏ ਸਾਡੀ ਧਰਤੀ ਖੋਣ ਨੂੰ ਆ ਗਏ ਹੁਣ ਅਸੀਂ ਆਪਣੇ ਖੇਤ ਆਪਣੀ ਧਰਤੀ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਲੈ ਵੀ ਸਾਰੇ ਜਕਾਰਾ ਛੱਡਾਂਗੇ ਹੁਣ ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇੱਥੇ ਮਾਰੋ ਤੁਸੀਂ ਸਾਰੇ ਇਕੱਠੇ ਹੋ ਕੇ ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ ਗੱਡੀਆਂ ਭਰ ਕੇ ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇੱਥੇ ਮਾੜਾ ਮੋਟਾ ਬੋਲ ਕੇ ਜਾਂ ਸ਼ਕਲ ਦਿਖਾ ਕੇ ਤੁਰ ਕੇ ਇੱਥੇ ਰਾਤ ਨੂੰ ਪਰੇ ਹੀ ਲੋੜ ਹੈ ਕਾਡਿਕਲ ਰਾਤ ਨੂੰ ਲੋੜ ਆ ਰਾਤ ਨੂੰ ਕਿਸੇ ਵੇਲੇ ਵੀ ਇਹ ਧੜਾਂ ਲੈ ਕੇ ਚੜ ਸਕਦੇ ਆ ਸਾਡੇ ਤੇ ਆ ਕੇ ਲੈ ਬੁਲੰਦ ਆਵਾਜ਼ ਦੇ ਵਿੱਚ ਜਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆਜੋ ਪੰਜਾਬੀ ਹੁਣ ਮੋਰਚਾ ਤੁਹਾਨੂੰ ਢੀਕਦਾ ਬੋਲੇ ਸੋਨਹੀ ਹੈ ਜੰਦ ਸਾਬਦ ਹੁਲਦੇਸ ਸਿੰਘ ਸਿਰਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਰਤੋ ਪਹਿਲਾ ਕਾਕਾ ਸਿੰਘ ਕੋਟੜਾ ਤੇ ਲੱਖਾ ਸਿੰਘ ਸਧਾਨਾ ਨੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ ਕਿ ਇਸ ਟਾਈਮ ਦੇ ਉੱਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ ਵੱਲੋਂ ਬਣੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 26 ਨਵੰਬਰ ਤੋਂ ਲਗਾਤਾਰ ਉਹ ਮਰਮਰਤੇ ਬੈਠੇ ਨੇ ਤੇ ਅੱਜ ਤੱਕ ਉਹਨਾਂ ਨੇ ਨਾ ਦਵਾਈ ਲਈ ਆ ਤੇ ਨਾ ਕੋਈ ਅੰਗ ਦਾ ਦਾਣਾ ਮੁੰਨਦਾ ਪਰ ਇਸ ਤਣ ਤੇ ਹਾਲਾਤ ਇਹ ਬਣੇ ਹੋਏ ਨੇ ਕਿ ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ ਔਰ ਇਹਦੇ ਨਾਲ ਇਧਰ ਹਰਿਆਣਾ ਵੀ ਆ ਹੋ ਸਕਦਾ ਕਿ ਦੋਵੇਂ ਸਰਕਾਰਾਂ ਜਿਹੜੀਆਂ ਨੇ ਇਥੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਚੁੱਕ ਕੇ ਲੈ ਜੇ ਤੇ ਤੁਹਾਨੂੰ ਇੱਕ ਬੇਨਤੀ ਹੈ ਕਿ ਇਹ ਉਹ ਦਾ ਵਹਿਨਾ ਯਾਦ ਕਰੋ ਜਿਹੜਾ ਆਪਣੇ ਇਤਿਹਾਸ ਨੂੰ ਜਿਸ ਸਮੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲਾ ਛੱਡਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜਗ ਦੇ ਮੈਦਾਨ ਚ ਸ਼ਹੀਦ ਹੁੰਦੇ ਨੇ ਛੋਟੇ ਸਾਹਿਬਜ਼ਾਦੇ ਨਿਯਮ ਦੇ ਵਿੱਚ ਚੜੇ ਜਾਂਦੇ ਨੇ ਪਰ ਇੱਕ ਸਵਾਲ ਹੈ ਮੇਰਾ ਜੇ ਕਿਤੇ ਉਸ ਟਾਈਮ ਦੇ ਉੱਤੇ ਛੋਟੇ ਸਾਹਿਬਜ਼ਾਦੇ ਸ਼ਾਹੀ ਸ਼ਹੀਦ ਸਾਹदत ਨਾ ਦਿੰਦੇ ਕੀ ਅੱਜ ਸਾਡੇ ਵਿੱਚ ਹੋਣਾ ਸੀ ਜਵਾਬ ਮਿਲੇਗਾ ਨਹੀਂ ਕਿ ਫਿਰ ਹੁਣ ਰਹੀ ਦੀ ਦੁਨੀਆ ਤੱਕ ਉਹ ਸਾਹਿਬਜ਼ਾਦੇ ਇਸੇ ਹੀ ਉਮਰਾਂ ਚ ਰਹਿਣਗੇ ਸੋ ਯਾਰ ਤੁਸੀਂ ਉਹਨਾਂ ਦੇ ਵਾਰਸ ਜੇ ਘਰਾਂ ਚ ਬੈਠੇ ਹੋ ਤੁਹਾਨੂੰ ਬੇਨਤੀ ਆ ਵੀ ਆਜੋ ਇੱਕ ਇੱਕ ਟਰਾਲੀ ਪੰਜਾਬ ਚੋਂ ਇੱਕ ਇੱਕ ਪਿੰਡ ਦੇ ਚੋਂ ਇੱਕ ਇੱਕ ਟਰਾਲੀ ਲੈ ਕੇ ਆਜੋ ਹੁਣ ਤਾਂ ਵੇਲਾ ਟਾਈਮ ਆ ਹੁਣ ਤਾਂ ਨਾ ਕਣਕ ਦੀ ਬਜਾਈ ਆ ਨਾ ਝੋਨੇ ਦੀ ਕਟਾਈ ਆ ਨਾ ਕੋਈ ਇੱਥੇ ਇਸ ਟਾਂ ਤੇ ਨਰਮੇ ਦੀ ਚੁਗਾਈ ਆ ਹੁਣ ਤਾਂ ਵੇਲੇ ਜੇ ਤੇ ਆਜੋ ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫਤਾ ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰੋਜ਼ਾਨਾ ਇੱਥੇ ਢਾਡੀ ਕੀਰਤਨ ਸਵੇਰੇ ਵੀ ਇੱਕ ਢਾਡੀ ਜੱਥਾ ਬੀਬੀ ਸੁਖਮਣ ਪਾਉਂ ਜੋ ਕੇ ਮਸ਼ਹੂਰ ਟਾੜੀ ਦਿੱਤਾ ਉਹ ਸਵੇਰੇ ਤੇ ਆ ਰਹੇ ਨੇ ਇਸੇ ਤਰ੍ਹਾਂ ਕੀਰਤਨੀ ਜੱਤੇ ਆ ਰਹੇ ਨੇ ਆ ਉਹ ਨਾਲੇ ਪੁੰਨ ਤੇ ਨਾਲੇ ਫਲੀਆਂ ਨਾਲੇ ਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੇ ਚਾਹੁੰਦੇ ਹੋ ਕਿ ਉਹਦੀ ਜ਼ਿੰਦਗੀ ਜਿਹੜੀ ਆ ਜ਼ਰੂਰੀ ਆ ਤੇ ਪਰ ਉਹ ਜ਼ਿੰਦਗੀ ਤਾਂ ਹੀ ਬਚੇਗੀ ਜੇ ਮੋਰਚਾ ਫਤਿਹ ਹੋਗਾ ਮੋਰਚਾ ਪਤਾ ਕਿਵੇਂ ਹੋਏਗਾ ਜੇ ਅਸੀਂ ਇੱਥੇ ਕੱਟ ਕਰਾਂਗੇ ਆ ਵਦ ਤੋਂ ਵਦ ਪਿੰਡਾਂ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ ਪਹੁੰਚ ਕੇ ਇਸ ਮੋਰਚੇ ਦੇ ਵਿੱਚ ਸਮੂਲਿਤ ਕਰਕੇ ਤੇ ਆਪਣਾ ਯੋਗਦਾਨ ਇਸ ਮੋਰਚੇ 'ਚ ਪਾਓ ਤਾਂ ਕਿ ਆਉਣ ਵਾਲੀਆਂ ਨਸਲਾਂ ਸਾਡਾ ਵੀ ਜਿਹੜਾ ਇਤਿਹਾਸ ਆ ਇਹ ਹੁਣ ਪਹਿਲੀਆਂ ਤੇ ਕੋਈ ਕੋਈ ਫਿਲਮਾਂ ਨਹੀਂ ਸੀ ਕੋਈ ਉਦੋਂ ਵੀਡੀਓ ਨਹੀਂ ਸੀ ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਂਦਾ ਉਹਦਾ ਵੀ ਛੜਾਓ ਉਹਦੀ ਵੀਡੀਓ ਬਣਦੀ ਆ ਉਹਦੀਆਂ ਫੋਟੋਆਂ ਨੇ ਸੋ ਤੁਹਾਡਾ ਇਤਿਹਾਸ ਦੇ ਵਿੱਚ ਕਿ ਨਾਂ ਰਹੇਗਾ ਕਿ ਸਾਡੇ ਵੱਡ-ਵਡੇਰਿਆਂ ਨੇ ਆਪਣੇ ਇਤਿਹਾਸ ਨੂੰ ਜਿੰਨਾ ਰੱਖਦਿਆ ਹੋਇਆ ਪੂਰੇ ਪੰਜਾਬ ਹੀ ਨਹੀਂ ਭਾਰਤ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਮਰ ਤੇ ਬੈਠੇ ਤੇ ਪਿੱਛੋਂ ਪੰਜਾਬ ਹਰਿਆਣਾ ਯੂਪੀ ਪੂਰੇ ਭਾਰਤ ਦੇ ਲੋਕਾਂ ਨੇ ਭਾਵੇਂ ਥੋੜਾ-ਥੋੜੀ ਆੜਿਆ ਇੱਥੇ ਅਰुण सिन्हा ਜੀ ਬਿਹਾਰ ਤੋਂ ਲਗਾਤਾਰ 26 ਨਵੰਬਰ ਤੋਂ ਬੈਠੇ ਨੇ ਸੋ ਸਾਰਿਆਂ ਦਾ ਇਤਿਹਾਸ ਦੇ ਵਿੱਚ ਨਾ ਆਏਗਾ ਆਓ ਭਾਈ ਭਾ ਇੱਥੇ ਵਹੀਰਾ ਕੱਪ ਕੇ ਖਨੌਰੀ ਮੋਰਚੇ ਤੇ ਪਹੁੰਚੋ ਵੈਗੁਰੂ ਜੀ ਕਾ ਕਾਲ ਸਤਿ। ਕਿਉਂਕਿ ਮੈਂ ਇੱਕ ਮੈਂ ਜਿਹੜੇ ਭਲੇਖਾ ਦੇ ਭਰਮਪਾਲੀ ਬੈਠੇ ਨੇ ਸਾਡੇ ਲੋਕ ਵੀ ਕਾਲੇ ਕਾਨੂੰਨ ਰੱਦ ਹੋ ਗਏ। ਅਗਲਿਆਂ ਨੇ ਖੇਤੀਬਾੜੀ ਦੀ ਉਹ ਨੀਤੀਓ ਖਰੜਾ ਤਿਆਰ ਕਰਕੇ ਛੋਡੇ ਤੇ ਲਾਗੂ ਕਰਤਾ। ਉਹ ਲੈ ਆਏ ਛੋਡਾ ਕੰਨ ਉਹ ਐ ਸਿੱਧਾ ਫੜਨ ਦੀ ਬਜਾਏ ਆਏ ਮੋੜ ਕੇ ਫੜ ਲਿਆ ਉਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਕਰ ਲਈ। ਐਤ ਕੀ ਛੋਡਾ ਝੋਨਾ ਮੰਡੀਆਂ 'ਚ ਰੁਲਿਆ। ਕਮਾਂਟਲ ਮਗਰ 10-10 ਕਿਲੋ ਦੀ ਕਾਟ ਕਟਾ ਕੇ ਉਹ ਸਦਲਨ ਸਿੱਟ ਕੇ ਆਏ ਹੋ। ਦੀ ਐਪੀ ਸਾਨੂੰ ਨੂੰ ਮੇਰਾ ਕੰਨ ਛੋਟੀ ਚੱਕੀ ਜਾਊ ਜਾਂ ਨਹੀਂ ਕੋਈ ਭਰੋਸਾ ਨਹੀਂ ਉਹ ਲਾਗੂ ਹੋ ਗਏ ਅਗਲੇ ਨਾਲ ਥੋੜਾ ਮੰਡੀਆਂ ਦਾ ਢਾਂ ਚਾ ਤਬਾਹ ਕਰਨਾ ਖਤਮ ਕਰਨਾ ਤੁਹਾਨੂੰ ਪ੍ਰਾਈਵੇਟ ਘਰਾਣਿਆਂ ਕੋਲੇ ਕਲ ਫੱਟਾਂ ਕੋਲੇ ਤੁਹਾਨੂੰ ਕਿਵੇਂ ਵੇਚਣਾ ਉਹ ਸਾਰੀਆਂ ਤਿਆਰੀਆਂ ਹੋ ਗਈਆਂ ਇਹ ਭੁੱਲ ਜੋ ਭਲੇਖੇ ਜਿਨਾ ਬੈਠੇ ਲੋ ਵੀ ਨਹੀਂ ਇਹਦਾ ਰੱਦ ਕਰ ਲਈ ਆਪਾਂ ਨੂੰ ਹੁਣ ਲੜਨ ਦੀ ਕੀ ਲੋੜ ਐ ਐਵੇਂ ਨਹੀਂ ਬੈਠੇ ਮਰਨ ਵਰਤ ਤੇ ਉਹ ਚੜੇ ਤੁਰੇ ਆਉਂਦੇ ਆ ਤੇ ਆਪਾਂ ਘਰਾਣੇ ਬੜੇ ਬੈਠੇ ਆ ਕਿੱਥੇ ਕਿੱਥੇ ਸਾਡੇ ਨਾਲ ਕੀ ਕੀ ਨਹੀਂ ਹੋ ਰਿਹਾ ਪਾਣੀਆਂ ਸਾਡਿਆਂ ਯਾਰ ਪਾਤੀ ਜਿੰਨਾ ਸਾਡੀਆਂ ਖੋਣ ਨੂੰ ਆ ਗਿਆ ਰਜਗਾਰ ਕੁੱਤੇ ਸਾਡੇ ਖੋਲੇ ਆ ਜਿਹੜਾ ਗਰੀਬ ਆਪਾ ਕਹਿੰਦੇ ਨੇ ਕੱਲਾ ਕਿਸਾਨ ਬੈਠਾ ਲੜਦਾ ਕੱਲੀ ਐਮਐਸਪੀ ਦੀ ਮੰਗ ਹੈ ਭਲੇਖੇ ਜਨਾਰੇ ਉਹ ਕੱਲੀ ਐਮਐਸਪੀ ਨਹੀਂ ਇਹਦੇ ਵਿੱਚ ਨਰੇਗਾ ਦੀ ਜਿਹੜੀ ਦਿਹਾੜੀ ਆ 700 ਰੁਪਿਆ ਕਰਨ ਦੀ ਮੰਗ ਹੈ ਨਰੇਗਾ ਦਾ ਕੰਮ ਜਿਹੜਾ ਸਾਲ ਦੇ ਵਿੱਚ 200 ਦਿਨ ਦਾ ਕਰਨ ਦੀ ਮੰਗ ਹੈ ਇਹਦੇ ਵਿੱਚ ਜਿਹੜੇ ਸਾਡੇ ਛੋਟੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ ਉਹ ਵੀ ਤਾਂ ਖਤਮ ਹੋ ਗਏ ਆ ਵੱਡੇ ਵੱਡੇ ਮਾਲ ਖੁੱਲ ਗਏ ਸਾਰਾ ਬਾਜ਼ਾਰ ਖਤਮ ਕਰਤਾ ਇਹਨਾਂ ਮੋਲਾਂ ਨੇ ਸੋਚ ਕਰਕੇ ਪੜਾਵੋ ਇਹ ਲੜਾਈ ਜਿਹੜਾ ਇਨਸਾਨ ਹੈ ਦੁਨੀਆ ਦੇ ਪੈਦਾ ਹੋਇਆ ਧਰਤੀ ਤੇ ਸਾਹ ਲੈਂਦਾ ਰੋਟੀ ਖਾਂਦਾ ਉਹਦੀ ਲੜਾਈ ਆ ਜਜੀਤ ਸਿੰਘ ਡੱਲੇਵਾਲ ਇਕੱਲੇ ਭਾਰਤ ਦੀ ਨਹੀਂ ਪੰਜਾਬ ਅਗਵਾਈ ਕਰ ਰਿਹਾ ਅੱਜ ਕੱਲੇ ਭਾਰਤ ਲਈ ਨਹੀਂ ਬੈਠੇ ਪੂਰੀ ਦੁਨੀਆ ਦੇ ਵਿੱਚ ਇੰਗਲੈਂਡ ਦੇ ਵੱਡੇ ਪ੍ਰਦਰਸ਼ਨ ਹੋਏ ਲੰਡਨ ਦੇ ਵਿੱਚ ਯੂਰਪ ਦੇ ਵਿੱਚ ਕਿਸਾਨ ਸੜਕਾਂ ਤੇ ਐ ਸੋ ਪੂਰੀ ਦੁਨੀਆ ਦੇ ਵਿੱਚ ਇਹ ਦੇਖ ਰਿਆ ਪੂਰੀ ਦੁਨੀਆ ਪੰਜਾਬੀਆਂ ਛੋਡੇ ਵੱਲ ਦੇਖ ਰਹੀ ਆ ਪੂਰਾ ਭਾਰਤ ਛੋਡੇ ਵੱਲ ਦੇਖ ਰਿਹਾ ਤੇ ਇਹ ਕੋਈ ਸ਼ੱਕ ਨਹੀਂ ਇਹ ਪੂਰੇ ਭਾਰਤ ਦੀ ਲੜਾਈ ਪੰਜਾਬ ਪਹਿਲ ਦੇ ਆਧਾਰ ਤੇ ਮੋਰੀ ਹੋ ਕੇ ਲੜ ਰਿਆ ਨਾਲ ਹਰਿਆਣਾ ਤੇ ਹੋਰ ਸੂਬੇ ਵੀ ਖੜੇ ਆ ਕੇ ਸੋ ਆਓ ਮੇਰਾ ਵੀ ਹੁਣ ਕਹਾਂ ਚ ਬੈਠ ਕੇ ਰਜਾਈਆਂ ਚ ਬੈਠਣ ਦਾ ਵੇਲਾ ਨਹੀਂ ਹੈਗਾ ਆਜੋ ਆਪਾਂ ਫੱਦੇਗੜ ਸਾਹਿਬ ਸਰਹੰਦਰੇ ਵਿੱਚ ਜੋੜ ਮੇਲ ਸਾਬ ਜਦਾਂ ਦਾ ਸ਼ਹੀਦੀ ਦਿਹਾੜਾ ਉੱਥੇ ਵੀ ਅਸੀਂ ਜਾਣਾ ਉਧਰ ਵੀ ਜਰੂਰ ਜਾਓ ਔਰ ਉਸ ਤੋਂ ਨਾਲ ਦੀ ਨਾਲ ਇੱਧਰ ਨੂੰ ਮੋੜੇ ਪਾ ਲਓ ਤੇ ਇੱਥੇ ਬਾਰੀਆਂ ਬੰਨ ਕੇ ਪਹੁੰਚੋ ਕਬਰਵਾਂ ਹੈ हां ਚੜ੍ਹਦੀ ਕਲਾ ਦੀ ਅਰਦਾਸ ਦੋ ਬਣੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਚੜ੍ਹਦੀ ਕਲਾ ਦੀ ਅਰਦਾਸ ਮੋਰਚੇ ਦੀ ਜਿੱਤron ਦੀ ਅਰਦਾਸ ਕਰਿਆ ਕਰੋ ਲੋਕਾਂ ਨੂੰ ਅਪੀਲ ਕਰਿਆ ਕਰੋ ਵੀ ਭਾਈ ਚਲੋ ਉਧਰ ਨੂੰ ਵਾਰੀਆਂ ਬੰਨ੍ਹ ਕੇ ਜਿਵੇਂ ਆਪਾਂ 2020 ਦੇ ਵਿੱਚ ਆਪਾਂ ਕਰਦੇ ਸੀਗੇ ਕਬਰ ਵਾਲੇ ਦੀ ਆਪਾਂ ਗੱਲ ਕਰਦੇ ਆਂ ਮਰੋੜ ਦੇ ਕੋਲੇ 11500 ਏਕੜ ਉੱਥੇ ਅਕਵਾਇਰ ਕਰ ਰਹੇ ਆ ਥਲੋ ਪਟਾਸ ਮਿਲਿਆ ਕਹਿੰਦੇ ਉਹ ਸਾਨੂੰ ਕੀ ਮਿਲਣਾ ਕੱਖ ਵੀ ਨਹੀਂ ਮਿਲਣਾ 2-2000 ਫੁੱਟ ਡੂੰਗੀ ਮਿੱਟੀ ਪੱਟ ਦੇਣਗੇ ਤੇ ਉੱਥੇ ਜਿਹੜੀਆਂ ਬਿਮਾਰੀਆਂ ਫੈਲਣੀਆਂ ਲੋਕਾਂ ਨੂੰ ਉਹ ਅੱਡਾ ਸੋ ਇਹ ਲਗਾਤਾਰ ਹਮਲੇ ਹੋਣੇ ਆ ਜੇ ਆਪਾਂ ਅੱਜ ਅਹੀਂ ਬੈਠੇ ਸਾਨੂੰ ਤਾਂ ਲੋੜ ਨਹੀਂ ਤੇ 4 ਕਿਲੋ ਘਰੇ ਹੋਇਆ ਆਪਾਂ ਬਹੁਤ ਕੁਝ ਹੋ ਗਿਆ ਸ਼ੋਰ ਨਹੀਂ ਲੱਗਣ ਤੇ ਚੰਡੀਗੜ੍ਹ ਸਰਤਾਜ ਦਾ ਸ਼ੋਰ ਰੱਖ ਲਿਆ ਪਿੱਟਲੋਂ ਦਾ ਸ਼ੋਰ ਦਲਜੀਤ ਸਾਂਝ ਨਾਲ ਕੀ ਕੀਤਾ ਤੁਸੀਂ ਦੇਖ ਹੀ ਰਿਹਾ ਕਿਵੇਂ ਉਹਨੂੰ ਜਲੀਲ ਕੀਤਾ ਹੋਇਆ ਜੀਰਾ ਫੈਕਟਰੀ ਦੀ ਗੱਲ ਜੜੇ ਕਿੱਥੇ ਕਿੱਥੇ ਆਪਾਂ ਬਚਾਂਗੇ ਸਾਡੇ ਪਾਣੀਆਂ ਧਰਤੀ ਹੇਠਾਂ ਵੀ ਜ਼ਹਿਰਾਂ ਸਾਡੇ ਦਰਿਆਵਾਂ 'ਚ ਵੀ ਜ਼ਹਿਰਾਂ ਸਾਡੇ ਕੋਲ ਪਾਣੀ ਆਉਣ ਵਾਲੇ ਸਮੇਂ 'ਚ ਖਤਮ ਹੋਣ ਜਾ ਰਿਹਾ ਧਰਤੀ ਬੰਜਰ ਹੋਣ ਵਾਲ ਵੱਧ ਰਹੀ ਹੈ ਤੁਹਾਪਾ ਬਹੁਤ ਬੁਰੀ ਤਰ੍ਹਾਂ ਘਰੇ ਹੋਏ ਆ ਬਾਈ ਤੇ ਘਰਾਂ ਚ ਬੈਠੀ ਨੱਪੇ ਜਾਓਗੇ ਇੰਨੀਕ ਬੇਨਤੀ ਆ ਆਓ ਮੇਰਾ ਬਰਬਾਦ ਚੜ ਕੇ ਵੱਡੀ ਗਿਣਤੀ ਦੇ ਵਿੱਚ ਮੈਂ ਫੇਰ ਕਹਿਣਾ ਸਾਡੇ ਲੱਖ ਲਾਹਣ ਤ ਹੋਊਗੀ ਸਾਡੇ ਤੇ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਊਗੀ ਜੇ ਡੱਲਿਆ ਸਾਹਿਬ ਨੂੰ ਇਥੋਂ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਚੱਕ ਕੇ ਲੈ ਜਾਂਦਾ ਆਓ ਆਪਾਂ ਇਸ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਨਾ ਏਕੇ ਨਾ ਕੱਢਣਾ ਦ੍ਰਿੜਤਾ ਨਾ ਕਰਨਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਸ